ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੰਜਲੀ ਨੇ ਵਿਸ਼ਾਲ ਨੂੰ ਆਪਣੇ ਘਰਦਿਆਂ ਨਾਲ ਗੱਲ ਕਰਨ ਦੀ ਗੱਲ ਕਹੀ। ਸੱਚਮੁੱਚ ਹੀ ਅੰਜਲੀ ਦੀ ਕਿਸਮਤ ਬਹੁਤ ਚੰਗੀ ਸੀ। ਅੰਜਲੀ ਦੇ ਘਰਦਿਆਂ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਪਹਿਲਾਂ ਅੰਜਲੀ ਦੇ ਪਾਪਾ ਨਹੀਂ ਸੀ ਮੰਨਦੇ, ਪਰ ਅੰਜਲੀ ਦੀ ਮਾਂ ਨੇ ਕਿਹਾ ਕਿ ਜੇ ਆਪਣੀ ਧੀ ਆਪਣੇ ਤੋਂ ਪੁੱਛੇ ਬਿਨਾਂ ਹੀ ਉਹਦੇ ਨਾਲ ਵਿਆਹ ਕਰਵਾ ਲੈਂਦੀ, ਫਿਰ ਆਪਾਂ ਕੀ ਕਰਦੇ? ਚੱਲ ਇਹ ਤਾਂ ਚੰਗਾ ਕਿ ਆਪਣੀ ਧੀ ਨੇ ਮੈਨੂੰ ਸਾਰੀ ਗੱਲ ਦੱਸੀ ਆ। ਸਾਰਿਆਂ ਦੀ ਸਹਿਮਤੀ ਨਾਲ ਵਿਆਹ ਦਾ ਦਿਨ ਰੱਖ ਦਿੱਤਾ। ਅੰਜਲੀ ਨੇ ਵਿਆਹ ਵਿੱਚ ਜਸਕਰਨ ਨੂੰ ਵੀ ਬੁਲਾਇਆ ਸੀ। ਉਧਰੋਂ ਵਿਸ਼ਾਲ ਨੇ ਵੀ ਜਸਕਰਨ ਨੂੰ ਬਰਾਤ ਨਾਲ ਜਾਣ ਲਈ ਕਿਹਾ। ਅੰਜਲੀ ਤੇ ਨੂਰ ਨੇ ਵਿਆਹ ਤੋਂ ਹਫ਼ਤਾ ਪਹਿਲਾਂ ਹੀ ਛੁੱਟੀਆਂ ਲੈ ਲਈਆਂ ਸਨ। ਦੋਹੇ ਸਹੇਲੀਆਂ ਆਪਣੇ ਪਿੰਡ ਆ ਗਈਆਂ। ਨੂਰ ਆਪਣੇ ਘਰ ਪਹੁੰਚੀ ਤਾਂ ਉਸ ਦਾ ਖੁਸ਼ ਚਿਹਰਾ ਵੇਖ ਘਰਦਿਆਂ ਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਤਲਾਕ ਤੋਂ ਬਾਅਦ ਨੂਰ ਆਪਣੇ ਘਰ ਨਹੀਂ ਸੀ ਆਈ। ਘਰਦੇ ਸੋਚ ਰਹੇ ਸੀ ਕਿ ਨੂਰ ਦਾ ਮਨ ਪਹਿਲਾਂ ਹੀ ਦੁਖੀ ਹੋਵੇਗਾ, ਪਰ ਹੁਣ ਜਦੋਂ ਉਹ ਵਾਪਸ ਆਪਣੇ ਘਰ ਆਈ ਤਾਂ ਖੁਸ਼ ਵੇਖ ਸਾਰਿਆਂ ਦੀ ਰੂਹ ਖੁਸ਼ ਹੋ ਗਈ। ਨੂਰ ਨੂੰ ਸਾਰਾ ਟੱਬਰ ਭੱਜ ਭੱਜ ਮਿਲ ਰਿਹਾ ਸੀ, ਖਾਸ ਕਰ ਕੋਮਲ। ਆਪਣੀ ਧੀ ਦੇ ਕੰਢਾ ਵੱਜਿਆ ਨਹੀਂ ਸੀ ਜਰਦੀ, ਅੱਜ ਐਡੇ ਵੱਡੇ ਦੁੱਖ ਚੋਂ ਨਿਕਲੀ ਆਪਣੀ ਧੀ ਨੂੰ ਖੁਸ਼ ਵੇਖ ਰਹੀ ਸੀ। ਹਰਮੀਤ ਕਹਿੰਦੀ, ਮੇਰੀ ਧੀ ਤਾਂ ਬਹੁਤ ਖੁਸ਼ ਲੱਗ ਰਹੀ ਹੈ। ਨੂਰ ਕਹਿੰਦੇ, ਪਾਪਾ ਜੀ ਤੁਹਾਡੇ ਹੁੰਦਿਆਂ ਮੈਨੂੰ ਕੋਈ ਦੁੱਖ ਹੋ ਜਾ ਸਕਦਾ ਭਲਾ? ਇਸ ਵਾਰੀ ਤਾਂ ਮੈਂ ਤੁਹਾਡਾ ਖਰਚਾ ਕਰਵਾਉਣ ਆਈ ਹਾਂ, ਉਹ ਵੀ ਖੂਬ ਸਾਰਾ। ਜਸਮੀਤ ਕਹਿੰਦੀ, ਲੈ ਮੇਰੀ ਧੀ ਨੇ ਪਹਿਲੀ ਵਾਰ ਕਿਸੇ ਚੀਜ਼ ਬਾਰੇ ਕਿਹਾ, ਦੱਸ ਪੁੱਤ ਕੀ ਲੈਣਾ, ਸਾਰਾ ਘਰ ਹੀ ਤੇਰਾ। ਕੋਮਲ ਪਾਣੀ ਦਾ ਗਲਾਸ ਲੈ ਆਈ ਤੇ ਸੁਖਪ੍ਰੀਤ ਆਪਣੀ ਭੈਣ ਵਾਸਤੇ ਖਾਣ ਲਈ ਸਮਾਨ ਲੈਣ ਬਾਹਰ ਚਲਾ ਗਿਆ। ਗੁਰਮੀਤ ਕਹਿੰਦੀ, ਮੈਨੂੰ ਪਤਾ ਮੇਰਾ ਪੁੱਤ ਕਿਵੇਂ ਇੰਨੀਆਂ ਛੁੱਟੀਆਂ ਲੈ ਕੇ ਆਇਆ। ਜਸਮੀਤ ਕਹਿੰਦੀ, ਅੱਛਾ ਜੀ, ਤੈਨੂੰ ਪਤਾ ਸੀ ਫਿਰ ਕੀ ਨਹੀਂ ਦੱਸਿਆ ਕਿਉਂ ਨਹੀਂ? ਗੁਰਮੀਤ ਕਹਿੰਦੀ, ਮੈਨੂੰ ਵੀ ਹੁਣੇ ਹੀ ਦੱਸਿਆ ਕੁਲਵੰਤ ਨੇ, ਅਖੇ ਸ਼ਾਮ ਨੂੰ ਆਈ ਰਾਏ ਮਸ਼ਵਰਾ ਕਰਨ, ਕੁੜੀ ਦਾ ਵਿਆਹ ਹਫ਼ਤਾ ਰਹਿ ਗਿਆ ਕਰਨਾ ਸੀ। ਜਸਮੀਤ ਕਹਿੰਦੀ, ਅੱਛਾ ਇਹ ਗੱਲ ਆ, ਤਾਂ ਹੀ ਮੇਰੀ ਧੀ ਆਈ ਆ, ਦਿਨਾਂ ਦੇ ਹੀ ਵਿਆਹ ਰੱਖਿਆ ਲੱਗਦਾ ਉਹਨਾਂ ਨੇ। ਨੂਰ ਕਹਿੰਦੀ, ਹਾਂਜੀ ਮੰਮੀ ਜੀ, ਮੁੰਡਾ ਅੰਜਲੀ ਦੀ ਪਸੰਦ ਦਾ ਹੀ ਹੈ। ਜਸਮੀਤ ਚੁੱਪ ਕਰ ਗਈ ਤੇ ਮਨ ਵਿੱਚ ਸੋਚਣ ਲੱਗੀ, ਕੀ ਪਤਾ ਨੂਰ ਨੇ ਮੈਨੂੰ ਮੇਰੀ ਗਲਤੀ ਯਾਦ ਕਰਵਾਉਣਾ ਹੋਵੇ ਕਿ ਮੈਂ ਉਹਦਾ ਪਿਆਰ ਸਵੀਕਾਰ ਨਹੀਂ ਕੀਤਾ ਸੀ, ਪਰ ਅੰਜਲੀ ਦੇ ਵੀ ਮਾਪੇ ਹੀ ਆ ਜਿਨ੍ਹਾਂ ਨੇ ਝੱਟ ਹਾਂ ਕਰ ਦਿੱਤੀ। ਨੂਰ ਕਹਿੰਦੀ, ਵੱਡੀ ਮੰਮੀ ਕੀ ਸੋਚਣ ਲੱਗ ਪਏ ਤੁਸੀਂ? ਗੱਲ ਸੁਣੋ, ਕੱਲ੍ਹ ਤੋਂ ਹੀ ਮੇਰੇ ਕੱਪੜੇ ਬਣਾਉਣੇ ਸ਼ੁਰੂ ਕਰ ਦਿਓ ਮੇਰੀ ਚੁਆਇਸ 'ਤੇ, ਤੁਹਾਡੀ ਔਰ ਬਾਕੀ ਕੁਝ ਛੋਟੀ ਮੰਮੀ ਤਿਆਰ ਕਰਨਗੇ।
ਕੋਮਲ ਕਹਿੰਦੀ, ਕੱਲ੍ਹ ਨੂੰ ਹੀ ਸਹੀ ਪੁੱਤ, ਆਪਾਂ ਚੱਲਦੇ ਆਂ। ਜੇ ਅੱਜ ਤੇਰੀ ਦਾਦੀ ਤੇ ਦਾਦਾ ਜਿਉਂਦੇ ਹੁੰਦੇ, ਤੈਨੂੰ ਇੰਨਾ ਖੁਸ਼ ਵੇਖ ਸਵਰਗ 'ਚ ਹੀ ਪਹੁੰਚ ਜਾਂਦੇ। ਹਰਮੀਤ ਕਹਿੰਦੀ, ਹੋਰ ਫਿਰ ਪੁੱਤ ਕਿਵੇਂ ਚੱਲਦੀ ਆ ਤੇਰੀ ਨੌਕਰੀ? ਸਭ ਠੀਕ ਠਾਕ ਆ? ਖਾ ਪੀ ਲਿਆ ਕਰ, ਉੱਥੇ ਬਥੇਰਾ ਪੈਸਾ ਆਪਣੇ ਕੋਲ, ਆਪ ਦੀ ਤਨਖਾਹ ਖਾਣ ਪੀਣ 'ਤੇ ਹੀ ਲਾ ਦਿਆ ਕਰ। ਨੂਰ ਕਹਿੰਦੀ, ਨਹੀਂ ਪਾਪਾ ਜੀ, ਜਿੰਨੇ ਦੁੱਖ ਦੇਖਣੇ ਸੀ ਵੇਖ ਲਏ, ਹੁਣ ਤਾਂ ਮੈਂ ਆਪਣੀ ਲਾਈਫ ਵਧੀਆ ਢੰਗ ਨਾਲ ਹੀ ਜਿਊਣੀ ਆ, ਤੁਸੀਂ ਮੇਰਾ ਫਿਕਰ ਨਾ ਕਰਿਆ ਕਰੋ। ਕੋਮਲ ਕਹਿੰਦੀ, ਫਿਰ ਕਿਉਂ ਨਾ ਕਰੀਏ ਧੀਏ, ਤੂੰ ਵੀ ਪੁੱਤ ਕੋਈ ਮੁੰਡਾ ਦੇਖ ਲਾ, ਪਸੰਦ ਕਰ ਲਾ, ਤੇਰਾ ਵੀ ਵਿਆਹ ਕਰ ਦਈਏ, ਤੂੰ ਆਪਦੇ ਜੀਵਨ ਸਾਥੀ ਨਾਲ ਖੁਸ਼ ਰਹੇ। ਨੂਰ, ਜੇ ਮੰਮੀ ਜੀਵਨ ਸਾਥੀ ਨੇ ਖੁਸ਼ੀ ਦੇਣੀ ਹੁੰਦੀ ਤਾਂ ਕਰਨ ਨੇ ਹੀ ਦੇ ਦੇਣੀ ਸੀ, ਪਰ ਸ਼ਾਇਦ ਇਹ ਸੁੱਖ ਮੇਰੇ ਕਰਮਾਂ ਵਿੱਚ ਹੀ ਨਹੀਂ। ਹੁਣ ਤੁਸੀਂ ਬੀਤੀਆਂ ਗੱਲਾਂ ਛੱਡੋ ਤੇ ਕੱਲ੍ਹ ਬਾਰੇ ਸੋਚੋ, ਆਪਾਂ ਕਿ ਕਿੱਥੇ ਚੱਲਾਂਗੇ। ਇੰਨੇ ਨੂੰ ਅੰਜਲੀ ਦਾ ਫੋਨ ਆਇਆ ਕਿ ਕੱਲ੍ਹ ਆਪਾਂ ਮੋਗੇ ਚੱਲਣਾ, ਤਿਆਰ ਰਹੀਂ, ਸ਼ਾਪਿੰਗ ਕਰਨ ਜਾਣਾ। ਰੂਹੀ ਫੋਟੋ ਵਿੱਚ ਕਰਨ ਦੇ ਨਾਲ ਚੰਨੀ ਨੂੰ ਵੇਖ ਹੈਰਾਨ ਰਹਿ ਗਈ। ਜਦੋਂ ਕਰਨ ਨੇ ਪੁੱਛਿਆ ਕਿ ਤੂੰ ਇਹਨੂੰ ਜਾਣਦੀ ਆ? ਰੂਹੀ ਕਹਿੰਦੀ, ਮੈਂ ਤਾਂ ਚੰਗੀ ਤਰ੍ਹਾਂ ਜਾਣਦੀ ਹਾਂ ਇਹਨੂੰ, ਇਹ ਤਾਂ ਬਹੁਤ ਚਲਾਕ ਕੁੜੀ ਹੈ, ਨਾਲੇ ਇਹਨੇ ਤਾਂ ਵਿਆਹ ਵੀ ਕਿਸੇ ਹੋਰ ਮੁੰਡੇ ਨਾਲ ਕਰਵਾਉਣਾ ਸੀ, ਉਸ ਮੁੰਡੇ ਨੂੰ ਵੀ ਲੈ ਜਾ ਮੈਂ ਜਾਣਦੀ ਹਾਂ। ਕਰਨ ਕਹਿੰਦਾ, ਅੱਛਾ, ਤੂੰ ਰੂਹੀ ਨੂੰ ਕਿਵੇਂ ਜਾਣਦੀ ਆ ਆ ਚੰਨੀ ਨੂੰ? ਰੂਹੀ, ਇਹ ਚੰਨੀ ਆਪਣੇ ਨਾਲ ਵਾਲੇ ਹੀ ਆਈਲੈਟਸ ਸੈਂਟਰ ਵਿੱਚ ਪੜ੍ਹਦੀ ਸੀ ਤੇ ਇਹਦੇ ਨਾਲ ਵਾਲਾ ਮੁੰਡਾ ਵਿੱਕੀ ਇਹਨੂੰ ਬਹੁਤ ਪਿਆਰ ਕਰਦਾ। ਪਰ ਕਰਨ ਜੀ, ਚੰਨੀ ਨੇ ਤਾਂ ਸਿਰਫ ਵਿੱਕੀ ਨੂੰ ਹੀ ਬਾਹਰ ਲੈ ਕੇ ਜਾਣਾ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਉਹਨੂੰ, ਮੇਰੀ ਪੱਕੀ ਫਰੈਂਡ ਆ ਉਹ। ਕਰਨ ਕਹਿੰਦਾ, ਯਾਰ ਨਹੀਂ ਰੂਹੀ, ਵਿਆਹ ਤੋਂ ਪਹਿਲਾਂ ਤਾਂ ਮੇਰੀ ਹੀ ਬਣਦੀ ਸੀ ਉਹਦੇ ਨਾਲ। ਵਿੱਕੀ ਨਾਲ ਗੱਲ ਕਰਨ ਦਾ ਕੋਈ ਸਬੂਤ ਹੈ ਤੇਰੇ ਕੋਲ? ਰੂਹੀ ਕਹਿੰਦੀ, ਹਾਂ ਹਾਂ ਕਿਉਂ ਨਹੀਂ ਕਰਨ ਜੀ, ਮੈਂ ਹੁਣੇ ਕਰਾਂ ਫੋਨ ਚੰਨੀ ਨੂੰ? ਕਰਨ ਕਹਿੰਦਾ, ਹਾਂ ਤੂੰ ਫੋਨ ਲਗਾ ਯਾਰ। ਰੂਹੀ ਨੇ ਚੰਨੀ ਨੂੰ ਫੋਨ ਕੀਤਾ। ਚੰਨੀ ਨੇ ਫੋਨ ਚੁੱਕਿਆ। ਪਹਿਲਾਂ ਚੰਨੀ ਰੂਹੀ ਦੇ ਨਾਲ ਸ਼ਿਕਵਾ ਕੀਤਾ ਕਿ ਬਹੁਤ ਮਾੜੀ ਗੱਲ ਹੈ, ਤੂੰ ਮੈਨੂੰ ਆਪਣੇ ਵਿਆਹ 'ਤੇ ਵੀ ਨਹੀਂ ਸੱਦਿਆ। ਚੰਨੀ ਕਹਿੰਦੀ, ਨੀ ਰੂਹੀ ਤੈਨੂੰ ਕੀ ਪਤਾ, ਕੀ ਦੱਸਾਂ ਗੱਲਬਾਤ, ਮੈਂ ਤਾਂ ਇੱਕ ਸ਼ਿਕਾਰ ਫਸਾਇਆ ਤਾਂ ਕਿ ਮੇਰਾ ਵੀ ਤੇ ਵਿੱਕੀ ਦਾ ਕੈਨੇਡਾ ਜਾਣ ਦਾ ਸੁਪਨਾ ਸਾਕਾਰ ਹੋ ਜਾਵੇ। ਰੂਹੀ ਕਹਿੰਦੀ, ਚੰਨੀ ਤੂੰ ਵਿੱਕੀ ਨਾਲ ਵੀ ਨਹੀਂ ਵਿਆਹ ਕਰਵਾਇਆ? ਕੀ ਗੱਲ ਚੰਨੀ? ਯਾਰ ਬਾਹਰ ਜਾਣ ਵਾਸਤੇ ਪੈਸੇ ਕਿੱਥੋਂ ਲਿਆਉਂਦੇ, ਮੇਰੇ ਕੋਲ ਤਾਂ ਹੈ ਨਹੀਂ ਸੀ, ਇਸੇ ਕਰਕੇ ਜਿਹੜੀ ਭੂਆ ਕੋਲ ਮੈਂ ਰਹਿੰਦੀ ਸੀ ਉਸੇ ਨੇ ਸਾਕ ਕਰਵਾ ਦਿੱਤਾ। ਮੁੰਡਾ ਬੇਵਕੂਫ ਆ, ਪਰ ਹੈ ਮੇਰੇ ਤੋਂ ਪੂਰਾ ਮੇਰੇ ਤੇ ਪੂਰਾ ਲੋਟੂ।
ਰੂਹੀ ਕਹਿੰਦੀ, ਅੱਛਾ ਚੱਲ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ, ਪਰ ਮੈਨੂੰ ਮਿਲਣ ਕਦੋਂ ਆਉਣਾ ਤੂੰ? ਚੰਨੀ ਕਹਿੰਦੀ, ਕੱਲ੍ਹ ਹੀ ਮਿਲ ਲੈਂਦੇ ਆਂ। ਰੂਹੀ ਕਹਿੰਦੀ, ਓਕੇ ਚੱਲ ਠੀਕ ਆ, ਫਿਰ ਮਿਲਦੇ ਆਂ ਕੱਲ੍ਹ ਨੂੰ। ਕਰਨ ਚੰਨੀ ਦੀਆਂ ਗੱਲਾਂ ਸੁਣ ਹੱਕਾ ਬੱਕਾ ਰਹਿ ਗਿਆ। ਜਿਵੇਂ ਮੈਂ ਕਿਸੇ ਨਾਲ ਚਲਾਕੀ ਕੀਤੀ ਸੀ, ਉਵੇਂ ਹੀ ਚੰਨੀ ਨੇ ਮੇਰੇ ਨਾਲ ਖੇਡ ਗਈ। ਪਰ ਚੰਗਾ ਹੋਇਆ ਗਲਤ ਹੋਣ ਕੰਨਿਓ ਬਚ ਗਿਆ। ਪਰ ਰੂਹੀ ਹੁਣ ਮੈਂ ਕੀ ਕਰਾਂ? ਰੂਹੀ ਕਹਿੰਦੀ, ਹਜੇ ਤੱਕ ਤੁਸੀਂ ਕੁਝ ਨਾ ਕਰਿਓ, ਅੱਜ ਤੁਸੀਂ ਪਹਿਲਾਂ ਵਾਂਗ ਹੀ ਜਾਣਾ, ਘਰ ਉਹਨੂੰ ਕੋਈ ਸ਼ੱਕ ਨਾ ਹੋਵੇ, ਬਾਕੀ ਉਹਨੂੰ ਕੱਲ੍ਹ ਨੂੰ ਪੁੱਛੂੰ ਸਾਰੀ ਗੱਲ। ਕਰਨ, ਰੂਹੀ ਅੱਜ ਤੂੰ ਮੇਰਾ ਸਭ ਕੁਝ ਲੁੱਟਣੋਂ ਬਚਾ ਲਿਆ, thanks ਰੂਹੀ, ਪਤਾ ਨਹੀਂ ਕਿਉਂ ਤੇਰੇ ਨਾਲ ਕੋਈ ਰਿਸ਼ਤਾ ਲੱਗਦਾ ਮੇਰਾ। ਰੂਹੀ ਕਹਿੰਦੀ, ਮੈਂ ਲਿਸਟਾਂ ਤਿਆਰ ਕਰ ਲਵਾਂ ਕਰਨ ਜੀ, ਅੱਜ ਸਰ ਨੇ ਆਉਣਾ ਫਿਰ ਝਿੜਕਾਂ ਪੈਣਗੀਆਂ। ਕਰਨ ਕਹਿੰਦਾ, ਆਹ ਥੋੜ੍ਹੇ ਜਿਹੇ ਪੈਸੇ ਆ ਰੂਹੀ, ਕਿਰਾਇਆ ਦੇ ਦੇਵੀਂ ਘਰ ਦਾ। ਕਰਨ ਜਦੋਂ ਘਰ ਗਿਆ ਤਾਂ ਚੰਨੀ ਕਰਨ ਚੰਨੀ ਕਰਨ ਵੱਲ ਵੇਖ ਮੁਸਕਰਾ ਰਹੀ ਸੀ। ਕਰਨ, ਕੀ ਗੱਲ ਚੰਨੀ, ਐਵੇਂ ਹੱਸ ਰਹੀ ਆਂ? ਚੰਨੀ, ਵੈਸੇ ਹੀ, ਜਦੋਂ ਬੰਦਾ ਆਪਣੀ ਔਰਤ ਦੇ ਤੋਂ ਵੱਧ ਕੇ ਹੁਸ਼ਿਆਰੀ ਵਿਖਾਵੇ ਤਾਂ ਅਜੀਬ ਜਿਹਾ ਲੱਗਦਾ। ਕਰਨ ਕਹਿੰਦਾ, ਕਿਸ ਦੀ ਗੱਲ ਕਰ ਰਹੀ ਆਂ ਤੂੰ ਚੰਨੀ? ਚੰਨੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਰਨ ਦਾ ਮੂੰਹ ਜਿਹਾ ਉੱਡ ਗਿਆ। ਉਹਨੂੰ ਲੱਗਿਆ ਕਿ ਜਿਵੇਂ ਚੰਨੀ ਉਹਦਾ ਸੱਚ ਜਾਣ ਚੁੱਕੀ ਹੈ। ਚੰਨੀ ਨੇ ਫਿਰ ਕਰਨ ਨੂੰ ਕਿਹਾ, ਕਿੱਧਰ ਖੋ ਗਏ ਜਨਾਬ, ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਕਰਨ ਕਹਿੰਦਾ, ਅੱਛਾ ਕੀ ਕਿਹਾ ਸੀ ਤੂੰ ਚੰਨੀਏ? ਚੰਨੀ ਕਹਿੰਦੀ, ਉਹੀ ਜੋ ਤੁਸੀਂ ਹੁਣੇ-ਹੁਣੇ ਸੁਣਿਆ। ਚਲੋ ਬੈਠੋ ਤੁਸੀਂ, ਨਾਲੇ ਅੱਜ ਮੈਨੂੰ ਏਜੰਟ ਦਾ ਫੋਨ ਆਇਆ ਸੀ, ਉਹਨੇ ਕਿਹਾ ਕਿ ਤੁਸੀਂ ਤਾਂ ਉਹਨੂੰ ਮਿਲੇ ਹੀ ਨਹੀਂ ਕਿਉਂਕਿ ਉਹ ਏਜੰਟ ਤਾਂ ਬਾਹਰ ਗਿਆ ਹੋਇਆ ਸੀ, ਤੁਸੀਂ ਝੂਠ ਬੋਲਿਆ। ਕਰਨ ਕਹਿੰਦਾ, ਯਾਰ ਚੰਨੀ ਤੈਨੂੰ ਦੱਸਣਾ ਹੀ ਸੀ, ਪਰ ਮੰਮੀ ਤੋਂ ਡਰਦਿਆਂ ਹੀ ਕੁਝ ਨਹੀਂ ਬੋਲਿਆ। ਚੰਨੀ ਕਹਿੰਦੀ, ਕੱਲ੍ਹ ਹੀ ਆਪਾਂ ਚੱਲਦੇ ਹਾਂ ਮੋਗੇ, ਮੈਂ ਆਪ ਗੱਲ ਕਰਾਂਗੀ ਉਹਦੇ ਨਾਲ। ਕਰਨ ਨੂੰ ਵੀ ਨਵੀਂ ਬਿਪਤਾ ਪੈ ਗਈ ਕਿ ਹੁਣ ਚੰਨੀ ਦਾ ਸੱਚ ਸਾਰਿਆਂ ਸਾਹਮਣੇ ਕਿਵੇਂ ਲਿਆਵਾਂ। ਜੇ ਮੰਮੀ ਨੂੰ ਕੁਝ ਦੱਸਿਆ ਤਾਂ ਉਹ ਸਮਝਣਗੇ ਕਿ ਮੈਂ ਘਰ ਨੂੰ ਤਬਾਹ ਕਰਨ ਦਾ ਠੇਕਾ ਹੀ ਲਿਆ, ਕਿਉਂਕਿ ਪਹਿਲਾਂ ਕੀ ਪਹਿਲਾਂ ਹੀ ਕਿ ਮੈਂ ਬਹੁਤ ਗਲਤੀਆਂ ਕਰ ਚੁੱਕਿਆ, ਹੁਣ ਕੀ ਕਰਾਂ? ਰੂਹੀ ਕਹਿੰਦੀ, ਕੱਲ੍ਹ ਮਿਲ ਕੇ ਕਰਦੇ ਹਾਂ ਗੱਲਬਾਤ, ਪਰ ਇਹ ਤਾਂ ਖੁਦ ਹੀ ਤਿਆਰ ਹੋ ਗਈ ਜਾਣ ਵਾਸਤੇ, ਕੀ ਕਹਾਂ ਇਹਨੂੰ ਮੈਂ ਹੁਣ? ਚੰਨੀ ਕਹਿੰਦੀ, ਸੋਚਣਾ ਬੰਦ ਕਰ ਦਿਓ ਕਰਨ ਜੀ, ਉੱਥੇ ਮੈਂ ਤੁਹਾਡੀ ਕੋਈ ਪੋਲ ਨਹੀਂ ਖੋਲ੍ਹਣ ਜਾਣਾ, ਸਿਰਫ ਆਪਣੇ ਬਾਰੇ ਪੁੱਛ ਕੇ ਆਉਣਾ। ਤੁਹਾਡੇ ਚਿਹਰੇ ਨੂੰ ਕੀ ਵੇਖ ਲੱਗਦਾ ਜਿੱਦਾਂ ਤੁਸੀਂ ਕੋਈ ਬਹੁਤ ਵੱਡੀ ਗਲਤੀ ਕਰ ਦਿੱਤੀ ਹੋਵੇ। ਕਰਨ ਕਹਿੰਦਾ, ਚੰਨੀ ਤੇਰੀਆਂ ਗੱਲਾਂ ਤੋਂ ਲੱਗਦਾ ਕਿ ਤੂੰ ਹੀ ਮੇਰਾ ਪਿਆਰ ਆ ਚੰਨੀ। ਚੰਨੀ।
ਵੇਖਣ ਨੂੰ ਤਾਂ ਤੁਸੀਂ ਵੀ ਨਹੀਂ ਲੱਗਦੇ ਉਹੀ ਕਰਨ। ਕਰਨ ਕਹਿੰਦਾ, ਯਾਰ ਚੰਨੀ, ਬਿਜੀ ਹੋਏ ਪਏ ਆ ਬਹੁਤ। ਚੰਨੀ ਕਹਿੰਦੀ, ਰੋਟੀ ਖਾ ਲਵੋ ਤੇ ਆਰਾਮ ਕਰੋ, ਸਵੇਰੇ ਜਲਦੀ ਜਾਣਾ ਆਪਾਂ। ਕਰਨ ਨੂੰ ਸਾਰੀ ਰਾਤ ਨੀਂਦ ਨਹੀਂ ਆਈ ਕਿ ਕੀ ਬਣੂਗਾ ਕੱਲ੍ਹ ਨੂੰ, ਇਹਨੇ ਤਾਂ ਸਾਰੇ ਹੀ ਪੈਸੇ ਮੇਰੇ ਲਵਾ ਦਿੱਤੇ ਤੇ ਮੈਨੂੰ ਇਹਦੇ ਸੱਚ ਦਾ ਪਤਾ ਵੀ, ਇਹਨੇ ਮੇਰੇ ਨਾਲ ਧੋਖਾ ਹੀ ਕਰਨਾ। ਕਰਨ ਨੇ ਰੂਹੀ ਨੂੰ ਮੈਸੇਜ ਕੀਤਾ ਕਿ ਤੂੰ ਛੇਤੀ ਦੇਣੇ ਆਪਣਾ ਅਕਾਊਂਟ ਸੈਂਡ ਕਰ। ਰੂਹੀ ਕਹਿੰਦੀ, ਕੀ ਹੋ ਗਿਆ ਕਰਨ ਜੀ? ਕਰਨ ਕਹਿੰਦਾ, ਗੱਲ ਕਰਨ ਦਾ ਟਾਈਮ ਨਹੀਂ, ਤੂੰ ਛੇਤੀ ਕਰ। ਰੂਹੀ ਕਹਿੰਦੀ, ਨਹੀਂ ਨਹੀਂ, ਮੈਂ ਇੰਜ ਤੁਹਾਡੇ ਤੋਂ ਪੈਸੇ ਨਹੀਂ ਲੈਣੇ ਚਾਹੁੰਦੀ, ਤੁਸੀਂ ਮੇਰੇ ਨਾਲ ਪੈਸਿਆਂ ਬਾਰੇ ਨਾ ਗੱਲ ਕਰੋ। ਰੂਹੀ ਇੰਨੀ ਗੱਲ ਕਰ ਆਫਲਾਈਨ ਹੋ ਗਈ। ਸਵੇਰ ਹੁੰਦਿਆਂ ਹੀ ਚੰਨੀ ਮੋਗੇ ਜਾਣ ਲਈ ਤਿਆਰ ਹੋ ਗਈ। ਕਰਨ ਨਾ ਚਾਹੁੰਦਿਆਂ ਵੀ ਤਿਆਰ ਹੋ ਗਿਆ ਤੇ ਗੱਡੀ ਸਟਾਰਟ ਕੀਤੀ ਹੀ ਸੀ ਕਿ ਇੰਨੇ ਨੂੰ ਕਰਨ ਦੀ ਮੰਮੀ ਬੋਲੀ, ਚੰਨੀ ਪੁੱਤ, ਤੇਰੇ ਫੁੱਫੜ ਦਾ ਫੋਨ ਆਇਆ, ਤੇਰੀ ਭੂਆ ਨੂੰ ਪਤਾ ਨਹੀਂ ਕੀ ਹੋ ਗਿਆ, ਉਹਨੂੰ ਹਸਪਤਾਲ ਲੈ ਕੇ ਜਾਣਾ, ਕਰਨੇ ਨੂੰ ਸੱਦਿਆ ਉਹਨਾਂ ਨੇ ਵੀ ਗੱਡੀ ਲੈ ਕੇ ਆ ਜਾ। ਕਰਨ ਨੂੰ ਜਿੱਥੇ ਭੂਆ ਦਾ ਅਫਸੋਸ ਸੀ, ਉੱਥੇ ਹੀ ਇਹ ਖੁਸ਼ੀ ਵੀ ਸੀ ਕਿ ਚੱਲ ਚੰਨੀ ਦਾ ਮੋਗੇ ਜਾਣਾ ਕੈਂਸਲ ਹੋ ਗਿਆ। ਕਰਨ ਨੇ ਗੱਡੀ ਭੂਆ ਦੇ ਘਰ ਵੱਲ ਨੂੰ ਮੋੜ ਲਈ। ਚੰਨੀ ਤੇ ਉਹਦੀ ਸੱਸ ਬਲਬੀਰੋ ਦੋਹੇ ਜਾਣੀਆਂ ਤੁਰ ਕੇ ਭੂਆ ਦੇ ਘਰ ਵੱਲ ਚਲੀਆਂ ਗਈਆਂ। ਕਰਨ ਨੇ ਮੋਗੇ ਹੀ ਚੰਨੀ ਦੀ ਭੂਆ ਨੂੰ ਦਾਖਲ ਕਰਵਾ ਦਿੱਤਾ ਤੇ ਆਪ ਰੂਹੀ ਕੋਲ ਚਲਾ ਗਿਆ। ਕੀ ਗੱਲ, ਇੰਨੀ ਆਕੜ ਆ ਤੇਰੇ 'ਚ? ਰੂਹੀ ਕਹਿੰਦੀ, ਨਹੀਂ ਕਰਨ ਜੀ, ਮੈਂ ਹੋਰਾਂ ਕੁੜੀਆਂ ਵਰਗੀ ਨਹੀਂ, ਤੁਹਾਡੇ ਨਾਲ ਦਿਲੋਂ ਪਿਆਰ ਆ, ਕੋਈ ਪੈਸਿਆਂ ਕਰਕੇ ਨਹੀਂ। ਕਰਨ ਕਹਿੰਦਾ, ਚੱਲ ਮੈਂ ਪਤਾ ਕੀਤਾ ਸੀ ਇੱਕ ਮਕਾਨ ਦਾ, ਉਹ ਖਾਲੀ ਹੋ ਗਿਆ ਤੇ ਮੈਂ ਉਹ ਮਕਾਨ ਵੀ ਲੈ ਲਿਆ, ਹੁਣ ਤੂੰ ਸਿਰਫ ਇੱਥੇ ਹੀ ਰਹਿਣਾ। ਰੂਹੀ ਦੀਆਂ ਅੱਖਾਂ ਭਰ ਆਈਆਂ। ਮਜਬੂਰੀਆਂ ਖੁੱਲ੍ਹ ਕੇ ਜਿਊਣ ਵੀ ਨਹੀਂ ਦਿੰਦੀਆਂ ਕਰਨ ਜੀ, ਸ਼ਾਇਦ ਤੁਹਾਨੂੰ ਨਹੀਂ ਪਤਾ ਕਿ ਮੈਂ ਨਰਸਿੰਗ ਵੀ ਕੀਤੀ ਹੋਈ ਹੈ, ਪਰ ਹਸਪਤਾਲ ਵਿੱਚ ਪੈਸੇ ਘੱਟ ਮਿਲਣ 'ਤੇ ਮੈਂ ਇਹ ਨੌਕਰੀ ਕਰ ਰਹੀ ਹਾਂ। ਮਜਬੂਰੀਆਂ ਕਰਕੇ ਹੀ ਲੋਕ ਮੇਰੇ ਚਰਿੱਤਰ ਉੱਤੇ ਉਂਗਲੀ ਉਠਾਉਂਦੇ ਆ। ਅੱਜ ਕੱਲ੍ਹ ਜੇ ਬੰਦੇ ਕੋਲ ਚਾਰ ਪੈਸੇ ਐ, ਉਹ ਆਪਣੀ ਧੌਂਸ ਜਮਾਉਂਦਾ ਨਹੀਂ ਦਿੰਦਾ। ਕਰਨ ਕਹਿੰਦਾ, ਯਾਰ ਤੂੰ ਰੂਹੀ, ਮੈਂ ਕੀ ਕੀਤਾ ਹੁਣ, ਪਲੀਜ਼ ਤੂੰ ਮੈਨੂੰ ਗਲਤ ਨਾ ਸਮਝ, ਨਾਲੇ ਤੂੰ ਪਹਿਲਾਂ ਕਦੇ ਦੱਸਿਆ ਨਹੀਂ ਕਿ ਤੂੰ ਨਰਸਿੰਗ ਵੀ ਕੀਤੀ ਆ। ਰੂਹੀ ਕਹਿੰਦੀ, ਜਿਹੜੇ ਕੰਮ ਦਾ ਸ਼ੌਂਕ ਸੀ ਉਹਦੇ ਵਿੱਚ ਪੈ ਕੇ ਵੀ ਪਾਪੀ ਢਿੱਡ ਨਹੀਂ ਭਰਦਾ, ਤਾਂ ਹੀ ਉਹ ਨੌਕਰੀ ਛੱਡੀ, ਕਿਉਂਕਿ ਉੱਥੇ ਮੈਨੂੰ ਪ੍ਰਾਈਵੇਟ ਹਸਪਤਾਲ ਵਿੱਚ ਪੈਂਤੀ ਸੌ ਹੀ ਦਿੰਦੇ ਸੀ, ਪਰ ਇੱਥੇ ਮੈਨੂੰ ਸੱਤ ਅੱਠ ਹਜ਼ਾਰ ਮਿਲ ਜਾਂਦਾ ਵਾ। ਕਰਨ ਕਹਿੰਦਾ, ਚੱਲ ਕਦੇ ਤੂੰ ਸਾਡਾ ਵੀ ਇਲਾਜ ਕਰ ਦੇਵੀਂ, ਚੱਲ ਮੈਂ ਤੈਨੂੰ ਦੱਸਦਾ ਕਿੱਥੇ ਆ ਉਹ ਮਕਾਨ, ਜਦੋਂ ਆਪਾਂ ਸਿਵਲ ਹਸਪਤਾਲ ਜਾਂਦੇ ਹਾਂ, ਇੱਥੇ ਨਾਲ ਹੀ ਵਾਲੀ ਗਲੀ ਦੇ ਕੋਨੇ 'ਤੇ ਆ ਮਕਾਨ, ਛੋਟਾ ਜਿਹਾ, ਪਰ ਤੇਰੇ ਲਈ ਸਹੀ ਆ। ਰੂਹੀ ਕਹਿੰਦੀ, ਕਰਨ ਜੀ, ਤੁਸੀਂ ਇਹ ਕੀ ਕੀਤਾ?
ਅੱਜ ਰੂਹੀ ਨੇ ਨਵਾਂ ਪੰਜਾਬੀ ਬਲਿਊ ਸੂਟ ਪਾਇਆ ਹੋਇਆ ਸੀ। ਕਰਨ ਜਦੋਂ ਵੀ ਰੂਹੀ ਨੂੰ ਵੇਖਦਾ ਤਾਂ ਹੋਰ ਪਿਆਰ ਆਉਣ ਲੱਗ ਪੈਂਦਾ। ਅੱਜ ਪਤਾ ਨਹੀਂ ਕਿਉਂ ਉਹ ਰੂਹੀ ਦੀਆਂ ਅੱਖਾਂ ਵੱਲ ਹੀ ਵੇਖਦਾ ਰਿਹਾ। ਚੰਨੀ ਵਿੱਚੋਂ ਵਿੱਚ ਮੱਚ ਰਹੀ ਸੀ ਕਿਉਂਕਿ ਵਿੱਕੀ ਨੇ ਕਰਨ ਦੀ ਰੂਹੀ ਕੋਲ ਜਾਣ ਦੀ ਸਾਰੀ ਗੱਲਬਾਤ ਚੰਨੀ ਨੂੰ ਦੱਸ ਦਿੱਤੀ ਸੀ। ਵਿੱਕੀ ਵੀ ਮੋਗੇ ਹੀ ਰਹਿੰਦਾ ਸੀ। ਉਹਨੂੰ ਕਰਨ ਦਾ ਪਤਾ ਲੱਗ ਗਿਆ ਸੀ ਕਿ ਉਹ ਰੂਹੀ ਕੋਲ ਜਾਂਦਾ ਆਉਂਦਾ। ਚੰਨੀ ਇਹ ਗੱਲ ਦਾ ਰੌਲਾ ਨਹੀਂ ਸੀ ਪਾ ਸਕਦੀ ਪਾਉਣਾ ਚਾਹੁੰਦੀ ਸੀ ਕਿਉਂਕਿ ਉਹਨੇ ਜਿਸ ਮਕਸਦ ਲਈ ਕਰਨ ਨਾਲ ਵਿਆਹ ਕਰਵਾਇਆ ਸੀ, ਬਸ ਉਹ ਮਕਸਦ ਕੈਨੇਡਾ ਜਾਣ ਕਰਕੇ ਹੀ ਚੁੱਪ ਸੀ। ਚੰਨੀ ਦੀ ਭੂਆ ਨੂੰ ਅਧਰੰਗ ਹੋ ਗਿਆ। ਇੱਕ ਦੋ ਦਿਨ ਉਹਨੂੰ ਹਸਪਤਾਲ ਹੀ ਰੱਖਣਾ ਪਿਆ। ਕਰਨ ਸ਼ਾਮ ਨੂੰ ਘਰ ਆ ਗਿਆ। ਚੰਨੀ ਨੇ ਅੱਜ ਆਪਣੀ ਸੱਸ ਨੂੰ ਕਿਹਾ ਕਿ ਕਰਨ ਨੂੰ ਕਹੇ ਕਿ ਮੇਰੀ ਫਾਈਲ ਬਾਰੇ ਪਤਾ ਕਰੇ, ਐਵੇਂ ਮੈਂ ਛੇਤੀ ਕੈਨੇਡਾ ਜਾਣਾ, ਜੇ ਮੈਂ ਜਾਊਂਗੀ ਫੇਰ ਹੀ ਤੁਹਾਡੇ ਸੁਪਨੇ ਪੂਰੇ ਕਰੂੰਗੀ, ਐਂ ਘਰ ਬੈਠੇ ਤਾਂ ਕੁਝ ਵੀ ਨਹੀਂ ਹੋਣਾ। ਕਰਨ ਦੀ ਮਾਂ ਨੂੰ ਵੀ ਹੁਣ ਤਾਂ ਫਿਕਰ ਸੀ ਕਿ ਜਦੋਂ ਕੈਨੇਡਾ ਜਾਇਆ ਜਾਵੇ, ਕਿਉਂਕਿ ਨੀਰੂ ਆਪਣੀ ਚਾਚੀ ਨੂੰ ਛੇੜਨੋਂ ਨਹੀਂ ਸੀ ਹਟਦੀ। ਉਹ ਹਰ ਰੋਜ਼ ਹੀ ਪੁੱਛ ਲੈਂਦੀ, ਚਾਚੀ ਦੱਸ ਕਦੋਂ ਜਾਣਾ ਤੇਰੀ ਨੂੰਹ ਨੇ ਕੈਨੇਡਾ? ਜਦੋਂ ਦਿਨ ਦੂਜੇ ਦਿਨ ਜਦੋਂ ਕਰਨ ਤਿਆਰ ਹੋ ਕੇ ਹਸਪਤਾਲ ਜਾਣ ਲੱਗਿਆ ਤਾਂ ਚੰਨੀ ਨੇ ਰੋਟੀ ਵਾਲਾ ਟਿਫਨ ਚੱਕ ਕੇ ਕਿਹਾ, ਮੈਂ ਵੀ ਤੁਹਾਡੇ ਨਾਲ ਹੀ ਜਾਊਂਗੀ। ਕਰਨ ਨਾਲ ਗੱਡੀ ਵਿੱਚ ਬੈਠ ਗਈ। ਚੰਨੀ ਨੇ ਪੂਰੇ ਰੋਹਬ ਨਾਲ ਤਾਕੀ ਬੰਦ ਕਰ ਦਿੱਤੀ। ਹਸਪਤਾਲ ਜਾਂਦਿਆਂ ਚੰਨੀ ਨੇ ਕਿਹਾ, ਅੱਜ ਕੀ ਬਹਾਨਾ ਬਣਾਉਂਗੇ? ਕਿੰਨੇ ਦਿਨ ਹੋ ਗਏ ਸੀ ਕਹਿੰਦੀ ਨੂੰ, ਪਰ ਤੁਸੀਂ ਤਾਂ ਲੈ ਕੇ ਨਹੀਂ ਜਾਂਦੇ। ਪੂਰੇ ਗੁੱਸੇ ਵਿੱਚ ਕਰਨ ਨੇ ਗੱਡੀ ਪਾਰਕ ਕੀਤੀ ਤੇ ਹਸਪਤਾਲ ਅੰਦਰ ਦਾਖਲ ਹੋਣ ਲੱਗੇ। ਇੰਨੇ ਨੂੰ ਅੱਗੇ ਤੋਂ ਆਉਂਦੀ ਬਹੁਤ ਤੇਜ਼ ਐਂਬੂਲੈਂਸ ਆਪੇ ਤੋਂ ਬਾਹਰ ਹੁੰਦਿਆਂ ਅਚਾਨਕ ਕਰਨ ਦੇ ਵਿੱਚ ਵੱਜੀ। ਇੱਕਦਮ ਕਰਨ ਦੇ ਵਿੱਚ ਵੱਜੀ ਐਂਬੂਲੈਂਸ ਨਾਲ ਐਡਾ ਵੱਡਾ ਧਮਾਕਾ ਹੋਇਆ ਕਿ ਆਸੇ-ਪਾਸੇ ਦੇ ਲੋਕਾਂ ਦੀ ਭਾਰੀ ਇਕੱਠ ਹੋ ਗਿਆ। ਸੱਟ ਪਤਾ ਨਹੀਂ ਕਿੱਥੇ-ਕਿੱਥੇ ਲੱਗੀ ਸੀ, ਪਰ ਖੂਨ ਨਾਲ ਵਗਦੀਆਂ ਤਰੇੜਾਂ ਤੋਂ ਲੱਗ ਰਿਹਾ ਸੀ ਕਿ ਕਰਨ ਖਤਮ ਹੋ ਗਿਆ। ਚੰਨੀ ਦੇ ਰੌਲਾ ਪਾਉਣ ਤੇ ਕਰਨ ਨੂੰ ਚੱਕ ਕੇ ਹਸਪਤਾਲ ਲੈ ਗਏ। ਕਰਨ ਨੂੰ ਚੈੱਕ ਕਰਕੇ ਡਾਕਟਰਾਂ ਨੇ ਦੱਸਿਆ ਕਿ ਕਿ ਇਹਦੇ ਸਿਰ ਵਿੱਚ ਸੱਟ ਵੱਜੀ ਆ, ਇਹਨੂੰ ਲੁਧਿਆਣੇ ਲੈ ਜਾਵੋ ਜਲਦੀ ਤੋਂ ਜਲਦੀ। ਤਾਰੀ ਨੇ ਕਰਨ ਦੇ ਬਾਅਦ ਮੱਘਰ ਨੂੰ ਫੋਨ ਕਰ ਦਿੱਤਾ। ਸਾਰੇ ਜਾਣੇ ਜਲਦੀ ਹੀ ਕਰਨ ਨੂੰ ਲੁਧਿਆਣੇ ਲੈ ਗਏ। ਡਾਕਟਰਾਂ ਦੀ ਟੀਮ ਨੇ ਕਰਨ ਨੂੰ ਵੇਖਿਆ, ਸਭ ਟੈਸਟ ਹੋਏ, ਬਚਣ ਦੀ ਬਹੁਤ ਘੱਟ ਉਮੀਦ ਸੀ। ਮੱਘਰ ਆਪਣੇ ਪੁੱਤ ਨੂੰ ਇਸ ਹਾਲਤ ਵਿੱਚ ਵੇਖ ਧਾਹਾਂ ਮਾਰ-ਮਾਰ ਰੋ ਰਿਹਾ ਸੀ। ਬਲਵੀਰੋ ਨੂੰ ਹਜੇ ਕਿਸੇ ਨੇ ਨਹੀਂ ਦੱਸਿਆ ਸੀ। ਚੰਨੀ ਨੂੰ ਕਰਨ ਦੇ ਐਕਸੀਡੈਂਟ ਦਾ ਕੋਈ ਜ਼ਿਆਦਾ ਅਫ਼ਸੋਸ ਨਹੀਂ ਸੀ, ਬਸ ਅਫ਼ਸੋਸ ਸੀ ਤਾਂ ਕਿ ਇਹ ਉਹ ਏਜੰਟ ਕੋਲ ਨਹੀਂ ਜਾ ਪਾਈ। ਤਾਰੀ ਨੇ ਨੀਰੂ ਦੇ ਘਰ ਵਾਲੇ ਤੇਜੇ ਨੂੰ ਵੀ ਫੋਨ ਕਰ ਦਿੱਤਾ ਕਿ ਉਹ ਵੀ ਲੁਧਿਆਣੇ ਆ ਜਾਵੇ, ਕਿਉਂਕਿ ਤਾਰੀ ਲੁਧਿਆਣੇ ਰਹਿ ਨਹੀਂ ਸੀ ਸਕਦੀ।
ਇਸ ਕਰਕੇ ਉਹਨੇ ਤੇਜੇ ਨੂੰ ਬੁਲਾਇਆ। ਤੇਜੇ ਨੇ ਜਦ ਨੀਰੂ ਨੂੰ ਕਰਨ ਬਾਰੇ ਦੱਸਿਆ ਤਾਂ ਉਹ ਇੱਕਦਮ ਹੈਰਾਨ ਹੋ ਗਈ ਵੀ ਆਹ ਕੀ ਹੋ ਗਿਆ। ਫੇਰ ਵੀ ਕਿਸੇ ਟਾਈਮ ਦਾ ਉਹਦਾ ਪਿਆਰ ਸੀ। ਨੀਰੂ ਨੇ ਤੇਜੇ ਨੂੰ ਉਹਨੇ ਪੈਰੀਂ ਭੇਜ ਦਿੱਤਾ। ਤਾਰੀ ਜਦੋਂ ਆਉਣ ਲੱਗਿਆ ਤਾਂ ਚੰਨੀ ਕਹਿੰਦੀ, ਫੁੱਫੜ ਜੀ, ਮੈਨੂੰ ਆਪਣੇ ਨਾਲ ਲੈ ਚੱਲੋ, ਮੈਂ ਇੱਥੇ ਕੀ ਕਰਾਂਗੀ, ਡਾਕਟਰ ਹੈਗੇ ਆ। ਚੰਨੀ ਆਪਣੇ ਫੁੱਫੜ ਤਾਰੀ ਨਾਲ ਹੀ ਪਿੰਡ ਆ ਗਈ। ਰੂਹੀ ਕਰਨ ਦਾ ਵਟਸਐਪ ਵਾਰ-ਵਾਰ ਦੇਖ ਰਹੀ ਸੀ ਕਿ ਹਜੇ ਤੱਕ ਔਨਲਾਈਨ ਕਿਉਂ ਨਹੀਂ ਹੋਇਆ। ਉਹਨੂੰ ਟੈਨਸ਼ਨ ਜਿਹੀ ਹੋਈ ਕਿ ਕਿਤੇ ਚੰਨੀ ਨੂੰ ਤਾਂ ਨਹੀਂ ਮੇਰੇ ਬਾਰੇ ਪਤਾ ਲੱਗ ਗਿਆ। ਰੂਹੀ ਨੇ ਫੇਸਬੁੱਕ ਚਲਾਈ ਤਾਂ ਸਭ ਤੋਂ ਪਹਿਲਾਂ ਇਹੀ ਕਰਨ ਦੇ ਐਕਸੀਡੈਂਟ ਦੀ ਵੀਡੀਓ ਸਾਹਮਣੇ ਆ ਗਈ। ਰੂਹੀ ਨੇ ਚੰਗੀ ਤਰ੍ਹਾਂ ਵੇਖਿਆ ਤੇ ਉਹਦੀ ਚੀਕ ਨਿਕਲ ਗਈ, ਹਾਏ ਇਹ ਤਾਂ ਕਰਨ ਹੀ ਆ। ਕੀ ਹੋ ਗਿਆ ਕਰਨ ਨੂੰ? ਚਾਹ ਬਣਾਉਣ ਵਾਲੀ ਨੂੰ ਰੂਹੀ ਨੇ ਪੁੱਛਿਆ ਕਿ ਛੇਤੀ ਪਤਾ ਕਰਕੇ ਦੱਸ, ਅੱਜ ਆਪਣੇ ਜੋ ਐਕਸੀਡੈਂਟ ਹੋਇਆ ਹਸਪਤਾਲ ਕੋਲ, ਉਸ ਮਰੀਜ਼ ਦਾ ਕੀ ਹਾਲ ਆ? ਰੂਹੀ ਦਾ ਦਿਲ ਘਬਰਾ ਜਿਹਾ ਰਿਹਾ ਸੀ। ਵਾਰ-ਵਾਰ ਉਹ ਆਪਣੇ ਹੱਥਾਂ ਪੈਰਾਂ ਨੂੰ ਮੋੜ ਰਹੀ ਸੀ, ਪਰ ਕਿਸੇ ਕੋਲੋਂ ਪਤਾ ਨਾ ਲੱਗਿਆ। ਫਿਰ ਰੂਹੀ ਨੇ ਹਿੰਮਤ ਕੀਤੀ ਤੇ ਆਪ ਹਸਪਤਾਲ ਜਾ ਪਤਾ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਮਰੀਜ਼ ਦੀ ਹਾਲਤ ਨਾਜ਼ੁਕ ਸੀ, ਤਾਂ ਕਰਕੇ ਉਹਨੂੰ ਲੁਧਿਆਣੇ ਡੀ ਐਮ ਸੀ ਭੇਜ ਦਿੱਤਾ ਗਿਆ। ਰੂਹੀ ਨੇ ਅੱਗਾ ਵੇਖਿਆ ਨਾ ਪਿੱਛਾ ਤੇ ਸਿੱਧੀ ਲੁਧਿਆਣੇ ਵਾਲੀ ਬੱਸ ਫੜ ਲਈ। ਰੂਹੀ ਨੂੰ ਲੱਗ ਰਿਹਾ ਸੀ ਜਿਵੇਂ ਲੁਧਿਆਣਾ ਹੀ ਲੰਡਨ ਬਣ ਗਿਆ ਹੋਵੇ। ਲੁਧਿਆਣਾ ਪਹੁੰਚ ਉਹਨੂੰ ਫੇਰ ਸਮਝ ਨਾ ਆਇਆ ਕਿ ਉਹ ਕਿਸ ਵਾਰਡ ਵਿੱਚ ਕਰਨ ਹੋਵੇਗਾ। ਇੱਕਦਮ ਉਹਨੂੰ ਯਾਦ ਆਇਆ ਕਿ ਉਹਦੀਆਂ ਤਾਂ ਕਾਫੀ ਸਹੇਲੀਆਂ ਲੱਗੀਆਂ ਹੋਈਆਂ ਡੀ ਐਮ ਸੀ। ਇੱਕ ਸਹੇਲੀ ਨੂੰ ਉਹਨੇ ਫੋਨ ਕੀਤਾ ਤੇ ਕਰਨ ਬਾਰੇ ਜਾਣਕਾਰੀ ਲੈਣ ਲਈ ਕਿਹਾ। ਰੂਹੀ ਨੂੰ ਉਹਦੇ ਨਾਲ ਉਹਨੇ ਕਿਹਾ ਕਿ ਤੂੰ ਹਸਪਤਾਲ ਪਹੁੰਚ, ਉਦੋਂ ਤੱਕ ਮੈਂ ਤੈਨੂੰ ਪਤਾ ਕਰਕੇ ਦੱਸਦੀ ਆਂ। ਅੰਜਲੀ ਦੇ ਵਿਆਹ ਦੀਆਂ ਤਿਆਰੀਆਂ ਜ਼ੋਰਾਂ 'ਤੇ ਸੀ। ਦੋਵੇਂ ਸਹੇਲੀਆਂ ਸ਼ਾਪਿੰਗ ਕਰਨ ਮੋਗੇ ਗਈਆਂ। ਅੰਜਲੀ ਨੇ ਸਾਰਾ ਕੁਝ ਵਿਸ਼ਾਲ ਦੀ ਪਸੰਦ ਦਾ ਖਰੀਦਿਆ। ਨੂਰ ਵੀ ਚਿੱਤ ਚੇਤੇ ਕਰ ਰਿਹਾ ਸੀ ਕਿ ਜਸਕਰਨ ਨੂੰ ਪੁੱਛ ਕੇ ਹੀ ਸਾਰੀ ਚੀਜ਼ ਲੈ ਲਵੇ, ਪਰ ਕਿਸੇ ਹੱਕ ਨਾਲ। ਅੰਜਲੀ ਨੂਰ ਦਾ ਚਿਹਰਾ ਪੜ੍ਹ ਲੈਂਦੀ ਸੀ। ਉਹਨੇ ਕਿਹਾ, ਨੂਰ, ਸੋਚ ਕੇ ਰਿਸ਼ਤੇ ਨਹੀਂ ਬਣਦੇ, ਆਪਣੀ ਜ਼ਿੰਦਗੀ ਖੁੱਲ੍ਹ ਕੇ ਜੀਆ, ਜੋ ਤੇਰਾ ਦਿਲ ਕਹਿੰਦਾ ਉਹ ਕਰ। ਚੱਲ ਹੁਣ ਜਸਕਰਨ ਨੂੰ ਫੋਨ ਕਰ। ਨੂਰ ਨੇ ਖੁਸ਼ ਹੁੰਦਿਆਂ ਜਸਕਰਨ ਨੂੰ ਫੋਨ ਲਾ ਸੂਟਾਂ ਦੇ ਰੰਗ ਪੁੱਛੇ ਕਿ ਮੈਂ ਕਿਹੜਾ ਸੂਟ ਲਵਾਂ। ਕੱਲੀ-ਕੱਲੀ ਚੀਜ਼ ਨੂਰ ਪੁੱਛ ਰਹੀ ਸੀ ਤੇ ਜਸਕਰਨ ਨੂੰ ਨੂਰ ਖੁਸ਼ ਵੇਖ ਬਹੁਤ ਖੁਸ਼ੀ ਹੋਈ। ਨੂਰ, ਤੁਸੀਂ ਵੀ ਬਹੁਤ ਸੋਹਣੇ ਬਣ ਕੇ ਆਉਣਾ, ਮੈਂ ਤੁਹਾਨੂੰ ਵੇਖਣਾ। ਜਸਕਰਨ ਕਹਿੰਦਾ। ਤੂੰ ਕਿਉਂ ਵੇਖਣਾ ਮੈਨੂੰ ਨੂਰ? ਨੂਰ, ਉਹ ਮੈਂ ਤਾਂ ਊਈਂ ਬੱਸ।
ਜਸਕਰਨ ਕਹਿੰਦਾ, ਨੂਰ ਜੀ ਤੁਹਾਡੇ ਨਾਲੋਂ ਸੋਹਣੇ ਤਾਂ ਨਹੀਂ ਬਣ ਸਕਦੇ, ਪਰ ਨਜ਼ਰ ਲੱਗਣ ਤੋਂ ਇੱਕ ਕਾਲਾ ਟਿੱਕਾ ਵੀ ਲਗਾ ਆਇਓ, ਹੋਰ ਕਿਤੇ ਸਾਡੀ ਨੂਰ ਨੂੰ ਨਜ਼ਰ ਹੀ ਨਾ ਲੱਗ ਜਾਵੇ ਕਿਤੇ। ਨੂਰ ਕਹਿੰਦੀ, ਇੰਨੇ ਪੰਪ ਨਾ ਮਾਰਿਆ ਕਰੋ। ਜਸਕਰਨ ਕਹਿੰਦਾ, ਵਿਆਹ ਵਿੱਚ ਵਾਲ ਖੁੱਲ੍ਹੇ ਛੱਡ ਲਵੀਂ, ਬਹੁਤ ਸੋਹਣੀ ਲੱਗੇਂਗੀ। ਨੂਰ ਕਹਿੰਦੀ, ਆਹੋ ਵਾਲ ਤਾਂ ਜਿਵੇਂ ਤੁਸੀਂ ਸਟਰੇਟ ਕਰਵਾ ਕੇ ਦਿੱਤੇ ਆ। ਜਸਕਰਨ ਕਹਿੰਦਾ, ਨੂਰ ਤੂੰ ਇੱਕ ਵਾਰ ਕਹਿ ਦਿੰਦੀ, ਆਪਾਂ ਇੱਥੇ ਹੀ ਕਰਵਾ ਦਿੰਦੇ। ਨੂਰ, ਹੱਸੀ ਜਾਂਦੀ ਹਾਂ ਮੈਂ ਤਾਂ, ਚਲੋ ਠੀਕ ਹੈ ਹੁਣ ਤੁਸੀਂ ਕੰਮ ਕਰੋ, ਮੈਂ ਤੇ ਅੰਜਲੀ ਹੋਰ ਸਮਾਨ ਅੰਜਲੀ ਨੂੰ ਹੋਰ ਸਮਾਨ ਦਵਾ ਦੇਵਾਂ, ਘਰ ਚੱਲ ਕੇ ਕਰਦੇ ਹਾਂ ਗੱਲ। ਅੰਜਲੀ ਕਹਿੰਦੀ, ਨੂਰ ਮੇਰੀ ਕਿਸਮਤ ਵੇਖ ਯਾਰ, ਕਿੰਨਾ ਪਿਆਰ ਕਰਨ ਵਾਲਾ ਮੈਨੂੰ ਵਿਸ਼ਾਲ ਮਿਲਿਆ। ਨੂਰ ਕਹਿੰਦੀ, ਹਰ ਕੁੜੀ ਦੀ ਕਿਸਮਤ ਤੇਰੀ ਕਿਸਮਤ ਵਰਗੀ ਹੋਵੇ, ਝੱਟ ਮੰਗਣੀ ਤੇ ਪੱਟ ਵਿਆਹ ਹੋਵੇ। ਵਿਆਹ ਵਾਲਾ ਦਿਨ ਵੀ ਆ ਗਿਆ। ਜਿਵੇਂ ਪਿੰਡਾਂ ਦੀਆਂ ਔਰਤਾਂ ਚੰਬੇ ਲਾਉਣੋਂ ਟਲਦੀਆਂ ਨਹੀਂ, ਉਵੇਂ ਹੀ ਜਦੋਂ ਅੰਜਲੀ ਦੇ ਸ਼ਗਨ ਦੇ ਰਹੇ ਸੀ ਤਾਂ ਨੂਰ ਨੂੰ ਉਹਦੇ ਕੋਲ ਵੇਖ ਔਰਤਾਂ ਕਹਿਣ, ਲੈ ਨੂਰ ਮੂਹਰੇ ਲਾ ਰੱਖਿਆ, ਇਹੋ ਜਿਹੀ ਤੋਂ ਕੀ ਕਰਾਉਣਾ, ਐਵੇਂ ਸ਼ਗਨਾਂ 'ਚ ਬਦਸ਼ਗਨੀ ਬੈਠੀ ਆ। ਆਪ ਦੇ ਵੇਖਿਆਂ ਸਹੁਰਿਆਂ ਨਾਲ ਚਾਰ ਮਹੀਨੇ ਨਹੀਂ ਕੱਟੇ, ਖੌਰੇ ਕੀ ਗੱਲ ਹੋਈ ਹੋਊਗੀ। ਅੰਜਲੀ ਕਹਿੰਦੀ, ਆਂਟੀ ਜੀ ਨੂਰ ਮੇਰੀ ਫਰੈਂਡ ਨਹੀਂ, ਮੇਰੀ ਵੱਡੀ ਭੈਣ ਆ ਤੇ ਵੱਡੀਆਂ ਭੈਣਾਂ ਦਾ ਹੱਥ ਆਪਣੀਆਂ ਛੋਟੀਆਂ ਭੈਣਾਂ ਦਾ ਸਦਾ ਸੁੱਖ ਲਈ ਰਹਿੰਦਾ। ਨੂਰ ਦਾ ਚਿਹਰਾ ਉਤਰ ਗਿਆ। ਕੋਲ ਹੀ ਬੈਠੀਆਂ ਜਸਮੀਤ ਅਤੇ ਕੋਮਲ ਵੀ ਉਦਾਸ ਹੋ ਗਈਆਂ, ਪਰ ਪਤਾ ਨਹੀਂ ਨੂਰ ਵਿੱਚ ਕਿੱਥੋਂ ਹਿੰਮਤ ਆਈ ਤੇ ਕਹਿੰਦੀ, ਮਾਂ ਲੋਕਾਂ ਵੱਲ ਜ਼ਿਆਦਾ ਧਿਆਨ ਨਾ ਦਿਆ ਕਰੋ, ਆਪਾਂ ਆਪਣੇ ਵਾਸਤੇ ਜਿਊਣਾ, ਲੋਕਾਂ ਵਾਸਤੇ ਨਹੀਂ। ਦੁੱਖ ਸੁੱਖ ਤਾਂ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਆ, ਜੇ ਦੁੱਖਾਂ ਨੂੰ ਨਾ ਸਹਾਰਾ ਸਹਾਰਾਂਗੇ ਤਾਂ ਸੁੱਖ ਵਿੱਚ ਜਿਊਣ ਦਾ ਮਜ਼ਾ ਨਹੀਂ ਆਉਂਦਾ। ਤੁਸੀਂ ਟੈਨਸ਼ਨ ਨਾ ਲਵੋ, ਤੁਹਾਡੀ ਧੀ ਤਲਾਕ ਦੇ ਕੇ ਵੀ ਖੁਸ਼ ਹੈ। ਅੰਜਲੀ ਨੂਰ ਨੂੰ ਪਾਰਲਰ ਲੈ ਗਈ। ਕੋਮਲ ਜਸਮੀਤ ਨੂੰ ਕਹਿਣ ਲੱਗੀ, ਵੇਖ ਲਾ ਭੈਣੇ ਕਿੱਡੀ ਸਿਆਣੀ ਗੱਲ ਕਹਿ ਗਈ ਮੇਰੀ ਧੀ ਰਾਣੀ, ਆਪਾਂ ਵੀ ਵੇਖ ਲਾ ਕਿੰਨੀ ਕਾਹਲ ਕੀਤੀ ਹੈ ਇਹਦਾ ਵਿਆਹ ਕਰਨ ਦੀ। ਅੱਜ ਕੱਲ੍ਹ ਕੁੜੀਆਂ ਵੱਡੀ ਉਮਰੇ ਹੀ ਵਿਆਹ ਕਰਵਾਉਂਦੀਆਂ ਨੇ। ਜਸਮੀਤ ਕਹਿੰਦੀ, ਮੈਂ ਤਾਂ ਸੋਚਦੀ ਹਾਂ ਆਪਣੀ ਨੂਰ ਨੂੰ ਵੀ ਕੋਈ ਮੁੰਡਾ ਪਸੰਦ ਆ ਜਾਵੇ, ਮੈਂ ਤਾਂ ਕਿਸੇ ਨੂੰ ਨਾ ਪੁੱਛਾਂ ਤੇ ਆਪਦੀ ਨੂਰ ਦਾ ਵਿਆਹ ਉਸੇ ਮੁੰਡੇ ਨਾਲ ਕਰ ਦੇਵਾਂ। ਕੋਮਲ ਕਹਿੰਦੀ, ਆਪਣੇ ਤਾਂ ਸੌ ਵਿਚਾਰ ਕਰਦੇ ਆ, ਪਰ ਵੇਖ ਲਾ ਅੰਜਲੀ ਨੂੰ, ਜਿਹੜਾ ਮੁੰਡਾ ਪਸੰਦ ਆਇਆ ਉਹ ਇਹਨਾਂ ਦੀ ਕਾਸਟ ਦਾ ਹੈ ਨਹੀਂ, ਆਪਣੇ ਹੀ ਜ਼ਿਆਦਾ ਸੋਚਦੇ ਆ। ਜਸਮੀਤ ਕਹਿੰਦੀ, ਪਰ ਮੈਂ ਤਾਂ ਕਹਿ ਦੇਣਾ ਨੂਰ ਨੂੰ ਕਿ ਆਪਣੀ ਪਸੰਦ ਦਾ ਮੁੰਡਾ ਲੱਭ ਲਵੇ। ਅੰਜਲੀ ਦੀ ਬਰਾਤ ਬੂਹੇ ਅੱਗੇ ਪਹੁੰਚ ਚੁੱਕੀ ਸੀ। ਨੂਰ ਅੱਜ ਜਿਵੇਂ ਸਾਰੇ ਹੀ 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 ਜਹਾਨ ਤੋਂ ਪਿਆਰੀ ਲੱਗ ਰਹੀ ਸੀ। ਖੁੱਲ੍ਹੇ ਛੱਡ ਵਾਲ, ਗੁਲਾਬੀ ਰੰਗ ਦੇ ਪਾਏ ਗਾਊਨ ਵਿੱਚ ਉਹ ਕਿਸੇ ਅਰਸ਼ ਦੀ ਪਰੀ ਲੱਗ ਰਹੀ ਸੀ। ਰਿਬਨ ਕਟਾਉਂਦਿਆਂ ਨੂਰ ਨੂੰ ਦੂਰੋਂ ਖੜ੍ਹੇ ਜਸਕਰਨ ਨੇ ਵੇਖ ਲਿਆ ਤੇ ਉਹਨੂੰ ਵੇਖਦਾ ਹੀ ਰਹਿ ਗਿਆ। ਹਾਸਾ ਮਜ਼ਾਕ ਹੋਇਆ। ਨੂਰ ਨੂੰ ਜਸਕਰਨ ਨਹੀਂ ਸੀ ਦਿਖ ਰਿਹਾ।
ਉਹਨੂੰ ਲੱਗਿਆ ਕਿ ਕਿਤੇ ਜਸਕਰਨ ਆਇਆ ਹੀ ਨਹੀਂ, ਪਰ ਫੇਰ ਸੋਚਿਆ ਕਿ ਜਸਕਰਨ ਨਾਲ ਤਾਂ ਰਾਤ ਹੀ ਗੱਲ ਹੋਈ ਸੀ ਤੇ ਉਹ ਕਹਿੰਦਾ ਸੀ ਮੈਂ ਆਊਂਗਾ। ਨੂਰ ਨੂੰ ਜਸਕਰਨ ਨੂੰ ਫੋਨ ਕੀਤਾ। ਜਸਕਰਨ ਨੇ ਫੋਨ ਵੀ ਨਾ ਚੁੱਕਿਆ। ਰਿਬਨ ਕੱਟਣ ਤੋਂ ਬਾਅਦ ਚਾਹ ਪਾਣੀ ਪੀ ਆਨੰਦ ਕਾਰਜ ਦੀ ਰਸਮ ਹੋਣ ਲੱਗੀ। ਨੂਰ ਦੀਆਂ ਨਜ਼ਰਾਂ ਜਸਕਰਨ ਨੂੰ ਭਾਲ ਰਹੀਆਂ ਸੀ, ਪਰ ਜਦੋਂ ਨੂਰ ਮੱਥਾ ਟੇਕਣ ਲੱਗੀ ਤੇ ਉਦੋਂ ਹੀ ਜਸਕਰਨ ਮੱਥਾ ਟੇਕਣ ਲੱਗਿਆ। ਦੋਹਾਂ ਨੇ ਇਕੱਠਾ ਮੱਥਾ ਟੇਕਿਆ। ਜਦੋਂ ਨੂਰ ਨੂੰ ਪਤਾ ਲੱਗਿਆ, ਉਹਦਾ ਚਿਹਰਾ ਫੁੱਲ ਵਾਂਗੂ ਖਿੜ ਗਿਆ। ਮੱਥਾ ਟੇਕ ਦੋਵੇਂ ਜਾਣੇ ਅਲੱਗ-ਅਲੱਗ ਬੈਠ ਗਏ। ਨੂਰ ਦੇ ਮੱਥੇ ਉੱਪਰ ਲੱਗੀ ਛੋਟੀ ਜਿਹੀ ਬਿੰਦੀ ਜਸਕਰਨ ਨੂੰ ਬਹੁਤ ਸੋਹਣੀ ਲੱਗ ਰਹੀ ਸੀ। ਨੂਰ ਦਾ ਵਾਰ-ਵਾਰ ਜਸਕਰਨ ਵੱਲ ਵੇਖਣਾ ਕੋਮਲ ਨੂੰ ਪਤਾ ਲੱਗ ਗਿਆ ਸੀ। ਕੋਮਲ ਦੇ ਤਾਂ ਵਿੱਚੋਂ ਵਿੱਚ ਖੁਸ਼ ਹੋ ਰਹੀ ਸੀ ਕਿ ਮੇਰੀ ਧੀ ਨੂੰ ਵੀ ਕੋਈ ਪਸੰਦ ਕਰਨ ਵਾਲਾ ਮਿਲ ਜਾਵੇ। ਸ਼ਾਮ ਦੇ ਪੰਜ ਕੁ ਵਜੇ ਰੋਟੀ ਦੀ ਤਿਆਰੀ ਹੋ ਰਹੀ ਸੀ। ਜਸਕਰਨ ਨੇ ਨੂਰ ਨੂੰ ਬੁਲਾ ਹੀ ਲਿਆ। ਕਿਉਂ ਨੂਰ, ਕੱਲ੍ਹ ਤਾਂ ਬਹੁਤ ਕਹਿ ਰਹੀ ਸੀ ਕਿ ਮੈਂ ਤੇਰੀ ਵੇਟ ਕਰਾਂਗੀ, ਪਰ ਅੱਜ ਪਰ ਅੱਜ ਸੱਜਣ ਵੇਖ ਵੀ ਨਹੀਂ ਰਹੇ। ਨੂਰ ਕਹਿੰਦੀ, ਵੇਖ ਲਿਆ ਸੀ ਜਸਕਰਨ। ਜਸਕਰਨ ਕਹਿੰਦਾ, ਕਿਵੇਂ ਯਾਰ ਉਦਾਸ ਜਿਹੀ ਹੋ ਗਈ ਤੂੰ? ਨੂਰ ਕਹਿੰਦੀ, ਕੁਝ ਨਹੀਂ ਜਸਕਰਨ, ਪਰ ਬੀਤੇ ਵੇਲੇ ਯਾਦ ਤਾਂ ਆਉਂਦੇ ਹੀ ਆ। ਵੇਖ ਲੈ ਮੇਰਾ ਵਿਆਹ ਵੀ ਕਿੰਨੇ ਚਾਵਾਂ ਨਾਲ ਕੀਤਾ ਸੀ, ਪਰ ਕੀ ਪਤਾ ਸੀ ਕਿਸਮਤ ਨੇ ਕੀ ਲਿਖਿਆ। ਲੋਕੀ ਵਿਆਹ ਵਿਆਹ ਕਰਦੇ ਰਹਿੰਦੇ ਆ, ਪਰ ਜਦੋਂ ਦਾ ਕਰਨ ਗਿਆ ਵੱਲ ਵੇਖਿਆ ਤਾਂ ਲੱਗਦਾ ਲੋਕੀ ਆਪਣੇ ਪੁੱਤ ਵੇਚਦੇ ਆ, ਧੀਆਂ ਵਾਲੇ ਵੀ ਖਰੀਦਣ ਵਿੱਚ ਦੇਰ ਨਹੀਂ ਕਰਦੇ। ਪਤਾ ਨਹੀਂ ਕਿਉਂ ਲਾਲਚ ਲੋਕਾਂ ਵਿੱਚ ਇੰਨਾ ਕਿਉਂ ਵੱਧ ਗਿਆ। ਜਸਕਰਨ ਕਹਿੰਦਾ, ਯਾਰ ਨੂਰ, ਵਿਆਹ ਇੰਜੋਏ ਕਰ, ਉਹ ਮਾੜਾ ਵੇਲਾ ਭੁੱਲ ਜਾ ਤੂੰ ਹੁਣ। ਨੂਰ ਕਹਿੰਦੀ, ਪਿਆਰ ਕਰਨ ਵਾਲੇ ਸਾਰੀ ਉਮਰ ਨਹੀਂ ਸਾਥ ਨਿਭਾਉਂਦੇ, ਸੋਚ ਕੇ ਵੇਖ ਜਸਕਰਨ, ਜੇ ਸਾਥ ਨਿਭਾਉਣਾ ਹੁੰਦਾ ਫੇਰ? ਜਸਕਰਨ ਕਹਿੰਦਾ, ਮੈਨੂੰ ਕਹਿ ਰਹੀ ਆ ਤੂੰ ਨੂਰ, ਮੈਨੂੰ ਪਤਾ, ਪਰ ਯਾਰ ਆਪਣਾ ਕੀ ਮੇਲ ਸੀ, ਤੁਹਾਡੇ ਘਰਦਿਆਂ ਨੇ ਨਹੀਂ ਸੀ ਮੰਨਣਾ। ਲੱਗਦਾ ਅੱਜ ਤੈਨੂੰ ਬਹੁਤ ਅਫਸੋਸ ਹੋ ਰਿਹਾ, ਪਰ ਨੂਰ ਇਹਦੇ ਵਿੱਚ ਮੇਰਾ ਕੋਈ ਦੋਸ਼ ਨਹੀਂ। ਨੂਰ ਆਪਣੇ ਫੋਨ ਵੱਲ ਵੇਖਣ ਲੱਗੀ ਕਿ ਕੋਮਲ ਉਹਨਾਂ ਕੋਲ ਆ ਗਈ। ਕਿਵੇਂ ਨੂਰ ਪੁੱਤ, ਇੱਥੇ ਖੜ੍ਹੇ ਆ? ਨੂਰ ਕਹਿੰਦੀ, ਮੰਮੀ ਇਹ ਜਸਕਰਨ ਮੇਰੇ ਨਾਲ ਹੀ ਪੜ੍ਹਦੇ ਸੀ ਤੇ ਹੁਣ ਮੇਰੇ ਨਾਲ ਹੀ ਜੌਬ ਕਰਦੇ ਆ। ਜਸਕਰਨ ਨੇ ਕੋਮਲ ਦੇ ਪੈਰੀਂ ਹੱਥ ਲਾਏ। ਕੋਮਲ ਕਹਿੰਦੀ, ਇਹ ਤਾਂ ਬਹੁਤ ਚੰਗੀ ਗੱਲ ਆ ਨੂਰ, ਤੂੰ ਜਸਕਰਨ ਨੂੰ ਆਪਣੇ ਘਰ ਲੈ ਕੇ ਚਾਹ ਪਾਣੀ ਪਿਆ। ਜਸਕਰਨ ਕਹਿੰਦੀ, ਨਹੀਂ ਨਹੀਂ ਆਂਟੀ ਜੀ, ਹੁਣ ਨਹੀਂ, ਫੇਰ ਕਦੇ ਸਹੀ। ਕੋਮਲ ਕਹਿੰਦੀ, ਫੇਰ ਕਦੋਂ ਹੁਣ? ਹੁਣ ਤਾਂ ਤੂੰ ਪੁੱਤ ਸਮਾਂ ਆਇਆ ਹੋਇਆ। ਜਸਕਰਨ ਕਹਿੰਦਾ, ਬਸ ਜੀ ਕੋਈ ਗੱਲ ਨਹੀਂ, ਫੇਰ ਕਦੇ ਆਵਾਂਗੇ ਜੀ। ਨੂਰ ਕਹਿੰਦੀ, ਮੰਮੀ ਜੀ ਇਹ ਨਹੀਂ ਜਾਂਦੇ ਕਿਸੇ ਦੇ ਵੀ ਘਰ, ਪਤਾ ਨਹੀਂ ਕਿਉਂ, ਇੱਕ ਤਾਂ ਸ਼ਰਮੀਲੇ ਬਹੁਤ ਆ।
ਕੋਮਲ ਕਹਿੰਦੀ, ਕੋਈ ਗੱਲ ਨਹੀਂ ਪੁੱਤ, ਜਦੋਂ ਫਿਰ ਕਦੇ ਆਇਆ ਤਾਂ ਜ਼ਰੂਰ ਆਵੀਂ। ਇੰਨੇ ਨੂੰ ਜਸਕਰਨ ਨੂੰ ਉਹਦੀ ਮਾਂ ਦਾ ਫੋਨ ਆਇਆ ਤੇ ਉਹਨੇ ਕਿਹਾ ਕਿ ਪੁੱਤ ਛੇਤੀ ਆ ਜਾਵੀਂ, ਕੱਲ੍ਹ ਨੂੰ ਤੈਨੂੰ ਵੇਖਣ ਆਉਣਾ, ਤੇਰੀ ਮਾਸੀ ਕਰਵਾਉਂਦੀ ਆ ਸਾਕ, ਹੋ ਸਕਦਾ ਕੁੜੀ ਵਾਲੇ ਸ਼ਗਨ ਹੀ ਪਾ ਜਾਣ, ਕਿਉਂਕਿ ਕੁੜੀ ਤਾਂ ਮੈਂ ਵੇਖ ਲਈ ਆ, ਸਾਊ ਆ। ਜਸਕਰਨ ਕਹਿੰਦਾ। ਜਸਕਰਨ ਦੇ ਸਾਰੇ ਹੀ ਚਾਅ ਮੱਠੇ ਪੈ ਗਏ। ਨੂਰ ਨੂੰ ਉਹ ਕਿਵੇਂ ਦੱਸਦਾ ਕਿ ਕੱਲ੍ਹ ਨੂੰ ਮੇਰਾ ਸ਼ਗਨ ਪੈਣਾ। ਰੂਹੀ ਪੁੱਛਦੀ ਪੁੱਛਦੀ ਜਿੱਥੇ ਕਰਨ ਦਾਖਲ ਸੀ ਉੱਥੇ ਪਹੁੰਚ ਗਈ। ਆਈ ਸੀ ਯੂ ਵਿੱਚ ਦਾਖਲ ਸੀ। ਕਿਸੇ ਨੂੰ ਉਹ ਪੁੱਛ ਵੀ ਨਹੀਂ ਸੀ ਸਕਦੀ, ਕਿਉਂਕਿ ਘਰਦਿਆਂ ਨੇ ਤਾਂ ਪੁੱਛਣਾ ਹੀ ਸੀ ਕਿ ਤੂੰ ਕਿਵੇਂ ਜਾਣਦੀ ਆਂ। ਕਰਨ ਨੂੰ ਫਿਰ ਕੋਈ ਜਵਾਬ ਨਾ ਦੇਣ ਪਾਉਣ ਕਰਕੇ ਉਹ ਚੁੱਪਚਾਪ ਖੜ੍ਹੀ ਹੰਝੂ ਕੇਰਦੀ ਰਹੀ। ਕਰਨ ਦੇ ਸਿਰ ਵਿੱਚ ਸੱਟ ਵੱਜਣ ਕਰਕੇ ਇੱਕ ਖੱਬਾ ਪਾਸਾ ਵੱਜਣ ਤੇ ਸਾਰਾ ਖੂਨ ਉਹਦੇ ਦਿਲ ਵਾਲੀ ਸਾਈਡ ਜਮ੍ਹਾਂ ਹੋਣ ਲੱਗ ਪਿਆ ਸੀ। ਦੂਸਰੀ ਸੱਟ ਉਹਦਾ ਪੱਟ ਟੁੱਟ ਗਿਆ ਸੀ। ਸਭ ਤੋਂ ਪਹਿਲਾਂ ਡਾਕਟਰਾਂ ਨੇ ਦਿਲ ਦਾ ਆਪਰੇਸ਼ਨ ਕੀਤਾ। ਕਰਨ ਨੂੰ ਕੋਈ ਹੋਸ਼ ਨਹੀਂ ਸੀ। ਡਾਕਟਰ ਸਿਰਫ ਮੱਘਰ ਤੋਂ ਪੈਸਿਆਂ ਦੀ ਡਿਮਾਂਡ ਕਰਦੇ, ਪਰ ਕਰਨ ਬਾਰੇ ਬਹੁਤਾ ਕੁਝ ਨਾ ਦੱਸਦੇ। ਮੱਘਰ ਨੇ ਘਰ ਫੋਨ ਕੀਤਾ ਕਿ ਦੋ ਲੱਖ ਲੱਗ ਗਿਆ, ਹੋਰ ਪੈਸੇ ਰਹਿ ਚਾਹੀਦੇ ਆ। ਸ਼ੁਕਰ ਆ ਰੱਬ ਦਾ ਕਿ ਚੰਨੀ ਨੇ ਕਰਨ ਦਾ ਐਕਸੀਡੈਂਟ ਹੋਣ ਤੋਂ ਪਹਿਲਾਂ ਹੀ ਆਪਣੀ ਸੱਸ ਨੂੰ ਦੱਸਿਆ ਸੀ ਕਿ ਕਰਨ ਨੇ ਏਜੰਟ ਕੋਲ ਪੈਸੇ ਭਰੇ ਨਹੀਂ, ਇਸ ਕਰਕੇ ਅੱਜ ਮੈਂ ਜਾਂਦੀ ਹਾਂ ਇਹਨਾਂ ਨਾਲ ਮੋਗੇ, ਪਰ ਕੀ ਪਤਾ ਸੀ ਇੰਜ ਹੋਣਾ ਕਰਨ ਨਾਲ। ਬਲਵੀਰੋ ਨੇ ਮੱਘਰ ਦਾ ਫੋਨ ਕੱਟਿਆ ਤੇ ਰੋਂਦਿਆਂ ਹੋਇਆਂ ਕਿਹਾ, ਖੌਰੇ ਕਿਹਦੀ ਨਜ਼ਰ ਲੱਗ ਗਈ ਹੱਸਦੇ ਵਸਦੇ ਪਰਿਵਾਰ ਨੂੰ, ਮੇਰਾ ਪੁੱਤ ਅੱਜ ਮੰਜੇ ਤੇ ਪੈ ਗਿਆ। ਚੰਨੀ ਆਪਣੇ ਹੀ ਅਫਸੋਸ ਵਿੱਚ ਸੀ ਤੇ ਬਲਵੀਰੋ ਨੇ ਕਿਹਾ, ਪੁੱਤ ਚੰਨੀ, ਕਰਨ ਵਾਲੀ ਬੈਂਕ ਦੀ ਕਾਪੀ ਜਾਂ ਏਟੀਐਮ ਲਿਆ, ਉਹਦੇ ਵਿੱਚੋਂ ਪੈਸੇ ਕਢਵਾ ਭੇਜਣੇ ਆ। ਚੰਨੀ ਹਰਖਦੇ ਹੋਏ, ਲੈ ਮੰਮੀ ਜੀ, ਉਹ ਤਾਂ ਮੇਰੇ ਵੀਜ਼ੇ ਦੇ ਪੈਸੇ ਭਰਨੇ ਆ। ਨਹੀਂ ਨਹੀਂ, ਉਹ ਪੈਸੇ ਨਹੀਂ ਆਪਾਂ ਲਾ ਸਕਦੇ। ਬਲਵੀਰੋ ਕਹਿੰਦੀ, ਪੁੱਤ ਚੰਨੀ, ਮੇਰਾ ਮੁੰਡਾ ਹਸਪਤਾਲ ਪਿਆ, ਉਹਨੂੰ ਉਹਦਾ ਕੋਈ ਨਹੀਂ, ਤੈਨੂੰ ਉਹਦਾ ਕੋਈ ਨਹੀਂ। ਚੰਨੀ ਕਹਿੰਦੀ, ਹੈਗਾ ਮੰਮੀ, ਪਰ ਇਹ ਕੀ ਗੱਲ, ਤੁਸੀਂ ਮੇਰੇ ਪੈਸੇ ਉੱਧਰ ਖਰਾਬ ਕਰ ਦੋਗੇ? ਬਲਵੀਰੋ ਕਹਿੰਦੀ, ਖਰਾਬ ਦਾ ਕੀ ਮਤਲਬ, ਨਾਲੇ ਤੇਰੇ ਪੈਸੇ ਕਿੱਥੋਂ ਆ ਗਏ, ਸਾਡੇ ਪੈਸੇ ਆ ਉਹ। ਚੰਨੀ ਕਹਿੰਦੀ, ਆਹੋ, ਤੁਸੀਂ ਵੀ ਤਾਂ ਲਾਲਚ ਨੂੰ ਹੀ ਕਰਾਇਆ ਵਿਆਹ, ਹੋਰ ਦੱਸੋ ਕਿਉਂ ਤੁਸੀਂ ਨੂੰ ਉਸ ਨੂੰ ਤਲਾਕ ਦੇ ਕੇ ਮੇਰੇ ਨਾਲ ਵਿਆਹ ਤਾਂ ਹੀ ਕਰਵਾਇਆ। ਬਲਵੀਰੋ ਕਹਿੰਦੀ, ਤੂੰ ਕਿਹੜਾ ਬਾਹਲੀ ਸੱਚੀ ਸਵਿੱਤਰੀ ਆ, ਨਾ ਇਸ਼ਕ ਲੜਾਉਂਦੀ ਮੇਰੇ ਮੁੰਡੇ ਨਾਲ ਆ, ਉੱਤੋਂ ਤੂੰ ਸਵਾਦ ਦੀ ਪੱਟੀ ਸੀ ਤਾਂ ਹੀ ਮੇਰੇ ਮੁੰਡੇ ਨੂੰ ਮਗਰ ਲਾ ਲਿਆ। ਚੰਨੀ, ਤੁਹਾਡਾ ਮੁੰਡਾ ਤਾਂ ਜਿਵੇਂ ਗਿੱਲੇ ਗੋਹੇ ਤੇ ਨਹੀਂ ਸੀ ਪੈਰ ਧਰਦਾ, ਮੈਂ ਜਾਣਦੀ ਹਾਂ ਉਹਦੇ ਸਾਰ ਸਾਰੇ ਕਾਰਨਾਮਿਆਂ ਨੂੰ। ਬਲਵੀਰੋ ਕਹਿੰਦੀ, ਨੀ ਕੁਝ ਤਾਂ ਰਹਿਮ ਕਰ, ਐਡੀ ਖਰਾਬ ਕੁੜੀ ਤੂੰ। ਚੰਨੀ ਕਹਿੰਦੀ, ਖਰਾਬ ਹੀ ਸਮਝ ਲਵੋ, ਪਰ ਮੇਰੇ ਕੋ ਮੇਰੇ ਕੋਲੋਂ ਤਾਂ ਉਹਦੀ ਬੈਂਕ ਦੀ ਕਾਪੀ, ਮੈਂ ਕੀ ਦੇਣੇ ਪੈਸੇ ਪੂਸੇ।
ਬਲਬੀਰੋ ਕਹਿੰਦੀ, ਲੋਕ ਤਾਂ ਆਪਦੇ ਘਰ ਵਾਲੇ ਲਈ ਜਾਨ ਤੱਕ ਦੇਣ ਨੂੰ ਤਿਆਰ ਹੋ ਜਾਂਦੇ ਆ, ਪਰ ਵੇਖ ਲੈ ਇੱਕ ਕੁੜੀ ਤੂੰ। ਚੰਨੀ ਕਹਿੰਦੀ, ਜੋ ਕੁਝ ਮਰਜ਼ੀ ਸਮਝ ਲਵੋ। ਬਲਬੀਰੋ ਕਹਿੰਦੀ, ਕੋਈ ਨਾ ਫਿਰ ਤੂੰ ਦੋ ਘੰਟੇ ਕੁ ਰੁਕ, ਸਾਰਾ ਕੁਝ ਤੂੰ ਆਪ ਹੀ ਫੜਾਏਂਗੀ, ਵੇਖੀ ਚੱਲ, ਮੈਂ ਵੀ ਆਪਦੀ ਆਈ ਤੇ ਆ ਗਈ ਤਾਂ ਹੁਣ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।